ਇੱਕ ਵਾਰ ਦੀ ਗੱਲ ਹੈ ਕਿ ਭਾਈ ਸੂਖਮ ਨਾਮ ਦਾ ਸਿੱਖ ਇੱਕ ਰਾਜੇ ਦੇ ਦਰਬਾਰ ਵਿੱਚ ਕੰਮ ਕਰਦਾ ਸੀ। ਰਾਜਾ ਬਹੁਤ ਹੀ ਨਿਰਦਈ ਤੇ ਲਾਲਚੀ ਕਿਸਮ ਦਾ ਵਿਅਕਤੀ ਸੀ ਤੇ ਉਸ ਰਾਜੇ ਦੇ ਬੰਦੇ ਹਰ ਹਫ਼ਤੇ ਨਗਰ ਦੇ ਲੋਕਾਂ ਕੋਲੋਂ ਜ਼ਬਰਦਸਤੀ ਚੰਦਾ ਇਕੱਠਾ ਕਰਦੇ ਸਨ। ਕਿਸੇ ਵੀ ਗਰੀਬੀ ਜਾਂ ਮਜਬੂਰੀ ਨਾਲ ਰਾਜੇ ਨੂੰ ਕੋਈ ਵੀ ਫਰਕ ਨਹੀਂ ਪੈਂਦਾ ਸੀ। ਭਾਈ ਸੂਖਮ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸੱਚਾ ਸਿੱਖ ਸੀ ਤੇ ਉਹ ਰਾਜੇ ਦੇ ਇਸ ਵਿਵਹਾਰ ਤੋਂ ਬਹੁਤ ਤੰਗ ਸੀ। ਤਾਂ ਇੱਕ ਦਿਨ ਉਸ ਨੇ ਸੱਚੇ ਦਿਲੋਂ ਸ੍ਰੀ ਗੁਰੂ ਅਰਜਨ ਦੇਵ ਜੀ ਅੱਗੇ ਅਰਦਾਸ ਬੇਨਤੀ ਕੀਤੀ ਕਿ ਮੈਨੂੰ ਇਸ ਰਾਜੇ ਨੂੰ ਸਬਰ ਸਿਖਾਉਣ ਦਾ ਬਲ ਬਖਸ਼ੋ, ਕਿਉਂਕਿ ਭਾਈ ਸੂਖਮ ਹਮੇਸ਼ਾ ਇਹੀ ਚਾਹੁੰਦਾ ਸੀ ਕਿ ਰਾਜਾ ਬੁਰੇ ਕੰਮਾਂ ਨੂੰ ਛੱਡ ਕੇ ਇੱਕ ਨੇਕ ਇਨਸਾਨ ਬਣ ਜਾਵੇ ਤੇ ਵਾਹਿਗੁਰੂ ਜੀ ਦੇ ਨਾਮ ਨਾਲ ਜੁੜ ਕੇ ਆਪਣੇ ਪਿਛਲੇ ਪਾਪਾਂ ਨੂੰ ਧੋਵੇ। ਇੱਕ ਦਿਨ ਭਾਈ ਸੂਖਮ ਸ਼ਾਮ ਦੇ ਵੇਲੇ ਰਾਜੇ ਕੋਲ ਪਹੁੰਚਿਆ ਤੇ ਆਖਣ ਲੱਗਾ ਕਿ ਰਾਜਾ ਜੀ, ਮੈਂ ਅੱਜ ਦੀ ਰਾਤ ਆਪ ਜੀ ਦੀ ਇਸ ਸਰਾਂ ਵਿੱਚ ਕੱਟਣਾ ਚਾਹੁੰਦਾ ਹਾਂ। ਤਾਂ ਰਾਜੇ ਨੂੰ ਭਾਈ ਸੂਖਮ ਦੀ ਇਸ ਗੱਲ ਉੱਤੇ ਕ੍ਰੋਧ ਆ ਗਿਆ ਤੇ ਗੁੱਸੇ ਵਿੱਚ ਆਣ ਕੇ ਆਖਣ ਲੱਗੇ ਕਿ ਤੇਰਾ ਇੰਨਾ ਸਾਹਸ ਕਿ ਤੂੰ ਮੇਰੇ ਰਾਜ ਮਹਿਲ ਨੂੰ ਸਰਾਂ ਕਹਿ ਰਿਹਾ ਹੈ, ਤੈਨੂੰ ਕਿਹੜੇ ਪਾਸਿਓਂ ਇਹ ਸਰਾਂ ਲੱਗਦੀ ਹੈ? ਤਾਂ ਭਾਈ ਸੂਖਮ ਨੇ ਕਿਹਾ, ਰਾਜਾ ਜੀ, ਕਿਰਪਾ ਕਰਕੇ ਤੁਸੀਂ ਕ੍ਰੋਧ ਵਿੱਚ ਨਾ ਆਓ। ਮੈਂ ਤੁਹਾਨੂੰ ਇਹ ਸਾਬਤ ਕਰ ਸਕਦਾ ਹਾਂ ਕਿ ਇਹ ਤੁਹਾਡਾ ਰਾਜ ਮਹਿਲ ਸੱਚਮੁੱਚ ਇੱਕ ਸਰਾਂ ਹੈ। ਤੇ ਰਾਜੇ ਨੇ ਕਿਹਾ ਕਿ ਜੇਕਰ ਤੂੰ ਇਹ ਸਾਬਤ ਨਹੀਂ ਕਰ ਪਾਇਆ ਤਾਂ ਮੇਰੇ ਸਿਪਾਹੀ ਤੇਰਾ ਸਿਰ ਕਲਮ ਕਰ ਦੇਣਗੇ। ਤਾਂ ਭਾਈ ਸੂਖਮ ਨੇ ਰਾਜੇ ਦੀ ਗੱਲ ਨੂੰ ਮਨਜ਼ੂਰ ਕੀਤਾ ਤੇ ਪੁੱਛਿਆ ਕਿ ਰਾਜਾ ਜੀ, ਮੈਨੂੰ ਇੱਕ ਗੱਲ ਦੱਸੋ ਕਿ ਤੁਹਾਡੇ ਰਾਜ ਮਹਿਲ ਵਿੱਚ ਤੁਹਾਡੇ ਤੋਂ ਪਹਿਲਾਂ ਇੱਥੇ ਕੌਣ ਰਹਿੰਦਾ ਸੀ? ਤਾਂ ਰਾਜੇ ਨੇ ਜਵਾਬ ਦਿੱਤਾ ਕਿ ਮੇਰੇ ਤੋਂ ਪਹਿਲਾਂ ਇੱਥੇ ਮੇਰੇ ਪਿਤਾ ਰਹਿੰਦੇ ਸਨ। ਤਾਂ ਭਾਈ ਸੂਖਮ ਨੇ ਪੁੱਛਿਆ ਕਿ ਤੁਹਾਡੇ ਪਿਤਾ ਤੋਂ ਪਹਿਲਾਂ ਇੱਥੇ ਕੌਣ ਰਹਿੰਦਾ ਸੀ? ਤਾਂ ਰਾਜੇ ਨੇ ਜਵਾਬ ਦਿੱਤਾ ਕਿ ਮੇਰੇ ਦਾਦਾ ਜੀ। ਤਾਂ ਭਾਈ ਸੂਖਮ ਨੇ ਰਾਜੇ ਨੂੰ ਸਮਝਾਇਆ ਕਿ ਰਾਜਾ ਜੀ, ਤੁਹਾਡੇ ਤੋਂ ਪਹਿਲਾਂ ਇੱਥੇ ਕੋਈ ਹੋਰ ਰਹਿੰਦੇ ਸਨ ਤੇ ਤੁਹਾਡੇ ਤੋਂ ਬਾਅਦ ਇੱਥੇ ਤੁਹਾਡਾ ਪੁੱਤਰ ਤੇ ਉਸ ਤੋਂ ਬਾਅਦ ਕੋਈ ਹੋਰ ਆ ਜਾਵੇਗਾ।
ਤੁਸੀਂ ਸਾਰੀ ਉਮਰ ਗਰੀਬ ਲੋਕਾਂ ਤੋਂ ਚੰਦਾ ਇਕੱਠਾ ਕਰ ਕਰਕੇ ਇਸ ਮਹਿਲ ਨੂੰ ਭਰਦੇ ਰਹੋਗੇ, ਪਰ ਪਾਪਾਂ ਨਾਲ ਕਮਾਇਆ ਧਨ ਸਭ ਇੱਥੇ ਰਹਿ ਜਾਣਾ ਹੈ, ਪਰ ਪਾਪ ਨਾਲ ਜ਼ਰੂਰ ਜਾਣਗੇ। ਤਾਂ ਭਾਈ ਸੂਖਮ ਦੇ ਮੂੰਹੋਂ ਇਹ ਗੱਲ ਸੁਣ ਕੇ ਰਾਜੇ ਦੀਆਂ ਅੱਖਾਂ ਖੁੱਲ੍ਹ ਗਈਆਂ ਤੇ ਉਹ ਆਖਣ ਲੱਗਾ ਕਿ ਦੇਖਣ ਨੂੰ ਤਾਂ ਤੁਸੀਂ ਇੱਕ ਸਧਾਰਨ ਜਿਹੇ ਇਨਸਾਨ ਲੱਗਦੇ ਹੋ, ਪਰ ਗਿਆਨ ਦਾ ਇੰਨਾ ਵੱਡਾ ਸਾਗਰ ਤੁਹਾਡੇ ਅੰਦਰ ਕਿਵੇਂ ਆਇਆ? ਤਾਂ ਭਾਈ ਸੂਖਮ ਨੇ ਜਵਾਬ ਦਿੱਤਾ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਉਪਦੇਸ਼ਾਂ ਨਾਲ। ਤਾਂ ਭਾਈ ਸੂਖਮ ਦੇ ਮੂੰਹੋਂ ਇਹ ਗੱਲ ਸੁਣ ਕੇ ਰਾਜੇ ਦੀ ਜਗਿਆਸਾ ਹੋਰ ਵੱਧ ਗਈ ਤੇ ਉਸ ਨੇ ਭਾਈ ਸੂਖਮ ਨੂੰ ਗੁਰੂ ਜੀ ਦੇ ਦਰਸ਼ਨਾਂ ਵਾਸਤੇ ਬੇਨਤੀ ਕੀਤੀ। ਤਾਂ ਭਾਈ ਸੂਖਮ ਰਾਜੇ ਨੂੰ ਨਾਲ ਲੈ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਦਰਬਾਰ ਵਿਖੇ ਪਹੁੰਚ ਗਿਆ। ਤਾਂ ਰਾਜੇ ਨੇ ਜਦੋਂ ਗੁਰੂ ਜੀ ਦੇ ਦਰਸ਼ਨ ਕੀਤੇ ਤੇ ਉਹਨਾਂ ਦੇ ਉਪਦੇਸ਼ ਸੁਣੇ ਤਾਂ ਉਸ ਨੂੰ ਆਪਣਾ ਪਰਲੋਕ ਦਿਖਾਈ ਦੇਣ ਲੱਗਾ ਤੇ ਸਤਿਗੁਰੂ ਜੀ ਦੇ ਉਪਦੇਸ਼ਾਂ ਤੋਂ ਪ੍ਰਭਾਵਿਤ ਹੋ ਕੇ ਰਾਜੇ ਨੇ ਆਪਣਾ ਪਾਪਾਂ ਨਾਲ ਕਮਾਇਆ ਧਨ ਗਰੀਬ ਤੇ ਲੋੜਵੰਦਾਂ ਵਿੱਚ ਵੰਡ ਦਿੱਤਾ ਤੇ ਬੁਰੇ ਕੰਮਾਂ ਨੂੰ ਛੱਡ ਕੇ ਲੋਕਾਂ ਦੀ ਭਲਾਈ ਦੇ ਕਰਮ ਕਰਨੇ ਸ਼ੁਰੂ ਕਰ ਦਿੱਤੇ। ਰਾਜਾ ਪ੍ਰਭੂ ਦਾ ਨਾਮ ਜਪਦਾ ਤੇ ਆਪਣਾ ਜ਼ਿਆਦਾਤਰ ਸਮਾਂ ਕਬਰਾਂ ਵਿੱਚ ਹੀ ਬਤੀਤ ਕਰਨ ਲੱਗਾ, ਕਿਉਂਕਿ ਉਹ ਜਦੋਂ ਵੀ ਕਬਰ ਵਿੱਚ ਆਉਂਦਾ ਸੀ ਤਾਂ ਉਸ ਦੇ ਮਨ ਵਿੱਚ ਆਉਂਦਾ ਸੀ ਕਿ ਮੇਰਾ ਅਸਲੀ ਘਰ ਇਹੀ ਹੈ, ਬਾਕੀ ਸਭ ਮਹਿਲ ਮੁਨਾਲੇ ਇੱਥੇ ਹੀ ਰਹਿ ਜਾਣੇ ਹਨ। ਗੁਰੂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਅਤੇ ਸਬਸਕ੍ਰਾਈਬ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।